ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਅਸੀਂ ਜੋ ਪਿਛਲੀਆਂ ਵੀਡੀਓ ਵਿੱਚ ਵੀ ਵਿਚਾਰ ਕਰ ਰਹੇ ਹਾਂ, ਨਾਮ ਸਿਮਰਨ, ਜਿਸ ਪ੍ਰਮਾਤਮਾ ਨੇ ਸ੍ਰਿਸ਼ਟੀ ਦੀ ਉਤਪਤੀ ਕੀਤੀ, ਸ੍ਰਿਸ਼ਟੀ ਬਣਾਈ, ਜਿਸ ਦੇ ਹੁਕਮ ਵਿੱਚ ਸਾਰਾ ਸੰਸਾਰ ਚੱਲ ਰਿਹਾ ਏ, ਸਾਰੇ ਜੀਵ ਚੱਲ ਰਹੇ ਨੇ, ਜੋ ਕਰਤਾ ਪੁਰਖ ਹੈ, ਸਭ ਕੁਝ ਕਰਨ ਵਾਲਾ ਹੈ, ਉਹਨੂੰ ਚੇਤੇ ਕਰਨਾ, ਉਸ ਨੂੰ ਯਾਦ ਕਰਨਾ ਸਿਮਰਨ ਕਹਿਲਾਉਂਦਾ ਹੈ। ਜਦੋਂ ਅਸੀਂ ਪ੍ਰਭੂ ਪਰਮੇਸ਼ਰ ਨੂੰ ਇਕਾਗਰਤਾ ਨਾਲ ਬੈਠ ਕੇ ਧਿਆਨ ਲਗਾ ਕਰਕੇ ਚੇਤੇ ਕਰਦੇ ਹਾਂ, ਉਹ ਸਿਮਰਨ ਅਖਲਾਉਂਦਾ ਹੈ। ਤੇ ਮੈਂ ਬਾਰ-ਬਾਰ ਇਹ ਬੇਨਤੀ ਕਰ ਰਿਹਾ ਏ ਕਿ ਜਿਸ ਦਾ ਵੀ ਅਸੀਂ ਸਿਮਰਨ ਕਰਦੇ ਹਾਂ, ਜਿਸ ਨੂੰ ਚੇਤੇ ਕਰਦੇ ਹਾਂ, ਉਹਦੇ ਵਰਗਾ ਜੀਵ ਦਾ ਸੁਭਾਅ ਹੋ ਜਾਂਦਾ ਏ। ਜੀਵ ਉਹਦੇ ਵਰਗਾ ਹੋ ਜਾਂਦਾ ਏ, ਉਹਦੇ ਵਰਗੇ ਕੰਮ ਕਰਨੇ ਸ਼ੁਰੂ ਕਰਦਾ ਏ। ਜਿਸ ਪ੍ਰਭੂ ਨੂੰ ਚੇਤੇ ਕਰਾਂਗੇ, ਜਿੱਦਾਂ ਦੇ ਉਸ ਨੂੰ ਕੰਮ ਪਸੰਦ ਨੇ, ਜੀਵ ਫਿਰ ਉਸ ਤਰ੍ਹਾਂ ਦੇ ਕਾਰਜ ਆਰੰਭਦਾ ਏ। ਜੀਵ ਦਾ ਹਿਰਦਾ ਏ ਜੋ, ਉਹ ਕੋਮਲ ਹੋਣਾ ਸ਼ੁਰੂ ਹੋ ਜਾਂਦਾ ਏ। ਈਰਖਾ, ਦਵੈਖ, ਨਿੰਦਿਆ, ਚੁਗਲੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਸਿਮਰਨ ਦੇ ਨਾਲ ਨਾਲ। ਜਿਸ ਤਰ੍ਹਾਂ ਜਿਸ ਤਰ੍ਹਾਂ ਸਿਮਰਨ ਕਰਾਂਗੇ, ਅੰਦਰ ਸਾਫ਼ ਹੋਏਗਾ, ਇਹ ਵਿਕਾਰ ਜਿਹੜੇ ਆਪਣੇ ਆਪ ਬਾਹਰ ਨਿਕਲਣਗੇ। ਹਿਰਦਾ ਕੋਮਲ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਹਿਰਦਾ ਦਇਆਵਾਨ ਹੋ ਜਾਂਦਾ ਹੈ, ਕਿਉਂਕਿ ਉਹ ਪਰਮੇਸ਼ਰ ਦੀ ਤੇ ਸਾਰਿਆਂ ਤੇ ਦਇਆ ਹੈ, ਸਾਰਿਆਂ ਤੇ ਸ੍ਰਿਸ਼ਟੀ ਹੈ। ਇਸ ਕਰਕੇ ਉਹਦਾ ਹਿਰਦਾ ਵੀ ਜੋ ਉਸ ਪਰਮੇਸ਼ਰ ਵਰਗਾ ਕੋਮਲ ਹੋ ਜਾਂਦਾ ਹੈ, ਜੀਵਾਂ ਤੇ ਦਇਆ ਕਰਨੀ ਸ਼ੁਰੂ ਕਰ ਦਿੰਦਾ ਹੈ।
ਜਿੱਦਾਂ ਜਿੱਦਾਂ ਜੀਵ ਸਿਮਰਨ ਕਰਦਾ ਏ, ਉਹਨੂੰ ਚੇਤੇ ਕਰਦਾ ਏ, ਉਸ ਤਰ੍ਹਾਂ ਉਸ ਤਰ੍ਹਾਂ ਹੀ ਇਹ ਜੋ ਮਨੁੱਖਾ ਜੀਵਨ ਮਿਲਿਆ ਸੀ ਨਾ, ਇਹਦਾ ਪੈਂਡਾ ਵੀ ਸਫਲ ਹੋਣਾ ਸ਼ੁਰੂ ਹੋ ਜਾਂਦਾ ਏ, ਕਦਮ ਸਹੀ ਪਾਸੇ ਨੂੰ ਜਾਣੇ ਸ਼ੁਰੂ ਹੋ ਜਾਂਦੇ। ਸਿਮਰਨ ਕਰਨ ਨਾਲ ਜੀਵ ਮੁਕਤੀ ਦਾ ਦੁਆਰਾ ਪ੍ਰਾਪਤ ਕਰਦਾ ਏ, ਕਿਉਂਕਿ ਅਸੀਂ ਜੀਵ ਸੰਸਾਰ ਵਿੱਚ ਜੋ ਆਏ ਹਾਂ ਤੇ ਸਾਡਾ ਟਾਰਗੇਟ ਕੀ ਸੀ, ਆਪਾਂ ਕਿੱਥੇ ਜਾਣਾ ਸੀ, ਕਦੀ ਕਿਸੇ ਨੇ ਵਿਚਾਰਿਆ ਨਹੀਂ। ਸਰੀਰ ਦੀ ਜ਼ਰੂਰਤ ਸੀ ਭੋਜਨ, ਅਸੀਂ ਭੋਜਨ ਦੇ ਪਸਾਰੇ ਨੂੰ ਇੰਨਾ ਵਧਾਉਂਦੇ ਗਏ, ਇੰਨਾ ਵਧਾਉਂਦੇ ਗਏ। ਨੌਕਰੀ, ਬਿਜ਼ਨਸ, ਕਾਰੋਬਾਰ, ਕੋਠੀਆਂ, ਇਹ ਹੈ ਤੇ ਸਾਰਾ ਭੋਜਨ ਦਾ ਹੀ ਪਸਾਰਾ ਸੀ ਨਾ। ਭੋਜਨ ਦਾ ਪਸਾਰਾ ਇੰਨਾ ਵੱਧ ਗਿਆ ਕਿ ਅਸੀਂ ਜਿਹੜਾ ਦੂਜਾ ਪੱਖ ਸੀ ਨਾ, ਉਹ ਬਿਲਕੁਲ ਹੀ ਤਿਆਗ ਦਿੱਤਾ। ਅਸੀਂ ਵਿਗਿਆਨ ਵੱਲ ਨੂੰ ਤੁਰ ਪਏ। ਜੋ ਵਿਗਿਆਨਕ ਨੇ ਉਹ ਬਾਹਰ ਦੀ ਖੋਜ ਵਿੱਚ ਚੱਲ ਪਏ, ਬਾਹਰ ਮੁਖੀ। ਬਾਹਰ ਮੁਖੀ ਖੋਜ ਕਰਦਿਆਂ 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 ਬਾਹਰ ਦੇ ਲੈਵਲ ਦੀ ਇੰਨੀ ਜ਼ਿਆਦਾ ਪੜ੍ਹਾਈ ਕਰਕੇ, ਇੰਨੀ ਖੋਜ ਕਰਕੇ ਇਸ ਲੈਵਲ ਤੱਕ ਪਹੁੰਚੇ ਕਿ ਉਹਨਾਂ ਨੇ ਇੱਕ ਪਰਮਾਣੂ ਜੋ ਸੀ ਪਰਮਾਣੂ, ਉਹ ਦੱਸ ਦਿੱਤਾ ਕਿ ਪਰਮਾਣੂ ਹੈ। ਹਵਾ ਦੇ ਵਿੱਚ ਵੀ ਕਣ ਹੈ, ਦਹੀਂ ਦੇ ਵਿੱਚ ਵੀ ਕਣ ਹੈ, ਦੁੱਧ ਦੇ ਵਿੱਚ ਵੀ, ਜਿਹੜੇ ਸਾਨੂੰ ਅੱਖਾਂ ਨਾਲ ਨਹੀਂ ਦਿਖ ਸਕਦੇ, ਉਹਨਾਂ ਨੇ ਮਾਈਕਰੋਸਕੋਪ ਨਾਲ ਸਾਨੂੰ ਦਿਖਾ ਦਿੱਤੇ। ਵਿਗਿਆਨ ਖੋਜ ਕਰਦਾ ਕਰਦਾ, ਬਾਹਰ ਮੁਖੀ ਖੋਜ ਕਰਦਾ ਕਰਦਾ ਇੰਨੀ ਬਰੀਕੀ ਵਿੱਚ ਚਲਾ ਗਿਆ ਕਿ ਉਹ ਪਰਮਾਣੂ ਤੱਕ ਪਹੁੰਚ ਗਿਆ, ਜਿਹੜਾ ਅੱਖਾਂ ਨਾਲ ਨਹੀਂ ਦਿਸਦਾ ਸੀ, ਪਰ ਉਸਨੇ ਮਾਈਕਰੋਸਕੋਪ ਨਾਲ ਦਿਖਾ ਕੇ ਸਾਬਤ ਕਰ ਦਿੱਤਾ ਕਿ ਪਰਮਾਣੂ ਹੈ। ਤੇ ਜਿਹੜੇ ਅੰਦਰ ਦੀ ਖੋਜ ਵਿੱਚ ਲੱਗ ਗਏ ਸਾਧੂ ਜਨ, ਭਗਤ ਜਨ, ਉਹ ਖੋਜ ਕਰਦੇ ਕਰਦੇ, ਖੋਜ ਕਰਦੇ ਕਰਦੇ, ਆਪਣੇ ਅੰਦਰ ਖੋਜ ਕਰਦੇ ਕਰਦੇ, ਖੋਜ ਕਿੱਦਾਂ ਕਰਨੀ ਸੀ, ਉਹਨੂੰ ਚੇਤੇ ਕਰ ਕਰਕੇ, ਉਹਦਾ ਸਿਮਰਨ ਕਰਕੇ, ਉਹਦਾ ਸਿਮਰਨ ਕਰਦੇ ਕਰਦੇ, ਸਿਮਰਨ ਕਰਦੇ ਕਰਦੇ ਇੰਨੀ ਡੂੰਘਾਈ ਵਿੱਚ ਚਲੇ ਗਏ ਕਿ ਅੰਦਰ ਉਹਨਾਂ ਨੇ ਪਰਮਾਤਮਾ ਨੂੰ ਖੋਜ ਲਿਆ, ਜੋ ਸਾਨੂੰ ਅੱਖਾਂ ਨਾਲ ਨਹੀਂ ਦਿਸਦਾ, ਉਹਨਾਂ ਨੇ ਸਾਬਤ ਕਰ ਦਿੱਤਾ ਕਿ ਪਰਮਾਤਮਾ ਹੈ ਔਰ ਹਰ ਜੀਵ ਵਿੱਚ ਹੈ।
ਵਿਗਿਆਨੀ ਨੇ ਬਾਹਰ ਮੁਖੀ ਖੋਜ ਕੀਤੀ, ਪਰਮਾਣੂ ਤੱਕ ਪਹੁੰਚ ਗਿਆ ਜਿਹੜਾ ਅੱਖਾਂ ਨਾਲ ਨਹੀਂ ਦਿਖਦਾ। ਤੇ ਭਗਤ ਜਨਾਂ ਨੇ, ਸਾਧੂਆਂ ਨੇ ਅੰਦਰ ਦੀ ਖੋਜ ਕੀਤੀ ਤੇ ਪਰਮਾਤਮਾ ਤੱਕ ਪਹੁੰਚ ਗਏ ਜਿਹੜਾ ਅੱਖਾਂ ਨਾਲ ਨਹੀਂ ਦਿਸਦਾ ਸੀ। ਤੇ ਇਹ ਮਨੁੱਖਾ ਜਨਮ ਦਾ ਜੋ ਮੇਨ ਕਾਰਜ ਸੀ, ਜੋ ਮਨੋਰਥ ਸੀ, ਉਹ ਪੂਰਾ ਹੋਇਆ। ਸਤਿਗੁਰ ਜੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਵਿੱਚ ਸਾਨੂੰ ਬਾਰ-ਬਾਰ ਸਮਝਾਉਣਾ ਕਰਦੇ ਨੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨਾਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੇ ਦੂਜਾ। ਪ੍ਰਭੂ ਦੇ ਸਿਮਰਨ ਨਾਲ ਹੀ ਸਾਰੀਆਂ ਜਿਹੜੀਆਂ ਸ਼ਕਤੀਆਂ ਨੇ, ਪ੍ਰਭੂ ਦੇ ਸਿਮਰਨ ਨਾਲ ਰਿੱਧ ਸਿੱਧ ਪ੍ਰਾਪਤ ਹੁੰਦੀ। ਪਰ ਜੀਵ ਨੇ ਕੀ ਕੀਤਾ? ਜੀਵ ਬਾਹਰ ਮੁਖੀ ਖੋਜ ਵਿੱਚ ਇੰਨਾ ਫਸਦਾ ਗਿਆ, ਇੰਨਾ ਫਸਦਾ ਗਿਆ ਕਿ ਅੰਦਰ ਦਾ ਜਿਹੜਾ ਰਸਤਾ ਸੀ, ਜਿੱਥੇ ਆਪਾਂ ਪਹੁੰਚਣਾ ਸੀ, ਜਿਹਦੀ ਪ੍ਰਾਪਤੀ ਕਰਨੀ ਸੀ, ਜਿਹਦੇ ਨਾਲ ਇਹ ਸਾਰਾ 84 ਲੱਖ ਜੂਨਾਂ ਵਿੱਚੋਂ ਇੱਕ ਮਨੁੱਖ ਦਾ ਜਨਮ ਮਿਲਿਆ ਸੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਜਿਹੜਾ ਮਨੁੱਖਾ ਜਨਮ ਮਿਲਿਆ ਸੀ ਨਾ ਜੀਵ ਨੂੰ, ਮਿਲਿਆ ਤੇ ਉਹਦੀ ਬੰਦਗੀ ਲਈ ਸੀ, ਪਰਮਾਤਮਾ ਦੀ ਪ੍ਰਾਪਤੀ ਲਈ ਸੀ। ਸਿਮਰਨ ਕਰਕੇ ਸ਼ੁਕਰ ਕਰਨਾ ਸੀ। ਜੇ ਕਾਰੋਬਾਰ ਚੱਲਦਾ ਸੀ ਤੇ ਉਹਨੂੰ ਚੇਤੇ ਕਰ ਕਰਕੇ ਸ਼ੁਕਰ ਕਰਨਾ ਸੀ, ਪਰਮਾਤਮਾ ਤੇਰੀ ਕਿਰਪਾ ਏ, ਤੇਰੀ ਦਇਆ ਏ। ਜੇ ਨੌਕਰੀ ਵਧੀਆ ਏ, ਤਰੱਕੀ ਮਿਲਦੀ ਏ ਤੇ ਸ਼ੁਕਰ ਕਰਨਾ ਸੀ, ਸਤਿਗੁਰੂ ਤੇਰੀ ਦਇਆ ਏ, ਤੇਰਾ ਦਿੱਤਾ ਏ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਈ ਅਨੰਦ ਭਰੇ ਭੰਡਾਰ। ਬਾਲ ਬੱਚੇ ਜਦੋਂ ਵੱਡੇ ਹੁੰਦੇ ਨੇ, ਸ਼ੁਕਰ ਕਰਨਾ ਸੀ, ਵੇਖ ਵੇਖ ਕੇ ਸ਼ੁਕਰ ਕਰਨਾ ਸੀ ਕਿ ਪਰਮਾਤਮਾ ਸ਼ੁਕਰ ਹੈ, ਇਹ ਤੇਰੀਆਂ ਦਾਤਾਂ ਨੇ, ਇਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੀਂ, ਇਹਨਾਂ ਨੂੰ ਨਾਮ ਦੀ ਸਿਮਰਨ ਦੀ ਦਾਤ ਬਖਸ਼ੀਂ, ਇਹਨਾਂ ਤੇ ਕਿਰਪਾ ਕਰੀਂ। ਪਰ ਆਪਾਂ ਸਾਰੇ ਆਪੋ ਆਪਣੇ ਅੰਦਰ ਝਾਤ ਮਾਰੀਏ, ਡੂੰਘਾਈ ਨਾਲ ਸੋਚੀਏ ਤੇ ਆਪਾਂ 24 ਘੰਟਿਆਂ ਵਿੱਚ ਕਿੰਨਾ ਕੁ ਉਹਨੂੰ ਚੇਤੇ ਕਰਦੇ ਹਾਂ, ਉਹਦਾ ਸਿਮਰਨ ਕਰਦੇ ਹਾਂ।
ਆਪਾਂ ਸਿਰਫ ਆਪਣੇ ਅੰਦਰ ਇੱਕ ਵਾਰ ਝਾਤ ਮਾਰ ਕੇ ਵੇਖੀਏ ਕਿ ਆਪਾਂ ਕਿੰਨਾ ਜੀਵਨ ਨਿਕਲ ਗਿਆ, ਕਿੰਨੇ ਸਾਲਾਂ ਦੇ ਆਪਾਂ ਹੋ ਗਏ, ਜਨਮ ਦਿਨ ਮਨਾ ਲਏ, ਪਰ ਉਹਨੂੰ ਚੇਤੇ ਕਿੰਨਾ ਕੁ ਕੀਤਾ, ਇਹ ਸਾਨੂੰ ਸੋਚਣਾ ਪਏਗਾ, ਵਿਚਾਰਨਾ ਪਏਗਾ। ਜਿੱਦਾਂ ਇੱਥੇ ਬੈਂਕ ਬੈਲੈਂਸ ਹੁੰਦਾ ਹੈ ਨਾ, ਬੰਦੇ ਤੋਂ ਕਿਤੇ ਬੈਂਕ 'ਚ ਚਾਰ ਪੈਸੇ ਹੁੰਦੇ ਨੇ ਤੇ ਉਹਦੇ ਪੈਰ ਥੱਲੇ ਨਹੀਂ ਲੱਗਦੇ, ਉਹਨੂੰ ਕਿਸੇ ਦਾ ਡਰ ਵੀ ਨਹੀਂ ਲੱਗਦਾ, ਕਿਉਂਕਿ ਉਹਨੂੰ ਪਤਾ ਹੈ ਕਿ ਚਾਰ ਪੈਸੇ ਹੈਗੇ ਨੇ, ਬੈਂਕ ਬੈਲੈਂਸ ਹੈ, ਉਹ ਨਿਡਰ ਰਹਿੰਦਾ ਹੈ। ਇਸੇ ਤਰ੍ਹਾਂ ਸਾਡੇ ਨਾਲ ਇਹ ਬਾਹਰ ਮੁਖੀ ਬੈਂਕ ਬੈਲੈਂਸ ਨਹੀਂ ਜਾਣਾ, ਇਹ ਵਸਤਰ ਨਹੀਂ ਜਾਣੇ, ਇਹ ਕੋਠੀਆਂ ਕਾਰਾਂ ਨਹੀਂ ਜਾਣੀਆਂ, ਜਾਣਾ ਕੀ ਸੀ? ਨਾਮ ਧਨ। ਤੇ ਆਪਾਂ ਫੇਰ ਅੱਖਾਂ ਬੰਦ ਕਰਕੇ ਝਾਤੀ ਮਾਰੀਏ ਕਿ ਆਪਾਂ ਬੈਠ ਕੇ ਉਹਨੂੰ ਕਿੰਨਾ ਕੁ ਚੇਤੇ ਕੀਤਾ ਏ, ਕਿੰਨਾ ਕੁ ਸਿਮਰਨ ਕੀਤਾ ਏ ਜਿਹੜਾ ਸਾਡੇ ਨਾਲ ਜਾਣਾ ਏ। ਤੇ ਜੇ ਕਿਤੇ ਨਾਮ ਧਨ ਸਿਮਰਨ ਹੁੰਦਾ ਨਾ, ਤੇ ਦਰਗਾਹ ਵਿੱਚ ਵੀ ਆਓ ਭਗਤ ਹੋਣੀ ਸੀ, ਦਰਗਾਹ ਵਿੱਚ ਵੀ ਸਾਰਿਆਂ ਨੇ ਆਦਰ ਦੇਣਾ ਸੀ, ਸਿਰਫ ਨਾਮ ਸਿਮਰਨ ਦੇ ਧਨ ਕਰਕੇ। ਤੇ ਆਪਾਂ ਇਹ ਧਿਆਨ ਹੀ ਨਹੀਂ ਦਿੱਤਾ। ਮਨੁੱਖਾ ਜਨਮ, ਇਹ ਹੀਰੇ ਵਰਗਾ ਜਨਮ ਜਿਹੜਾ ਕੌਡੀਆਂ ਦੇ ਬਦਲੇ ਗਵਾ ਲਿਆ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਤੇ ਇੱਕ ਸਾਖੀ ਜਿਹੜੀ ਸਤਿਗੁਰ ਜੀ ਦੇ ਜੀਵਨ ਵਿੱਚ ਆਉਂਦੀ ਆ ਨਾ, ਭਾਈ ਮਰਦਾਨਾ ਜੀ ਨੂੰ ਇੱਕ ਲਾਲ, ਇੱਕ ਹੀਰਾ ਕੀਮਤੀ ਜਿਹੜਾ ਦਿੰਦੇ ਨੇ ਤੇ ਕਹਿੰਦੇ ਨੇ ਵੀ ਇਹਦਾ ਮੁੱਲ ਪਤਾ ਕਰਕੇ ਆ, ਵੀ ਇਹਦੀ ਕੀਮਤ ਕੀ ਹੈ, ਉਹ ਲਾਲ ਦੀ, ਉਹ ਹੀਰੇ ਦੀ। ਭਾਈ ਮਰਦਾਨਾ ਜੀ ਜਦੋਂ ਕਿ ਸਬਜ਼ੀ ਵਾਲੇ ਤੋਂ ਜਾਂਦੇ ਆ ਤੇ ਉਹ ਕਹਿੰਦਾ ਥੋੜ੍ਹੀ ਜਿਹੀ ਸਬਜ਼ੀ ਦੇ ਦਿਆਂਗਾ। ਜੇ ਕੱਪੜੇ ਦੀ ਦੁਕਾਨ ਤੇ ਜਾਂਦੇ ਆ ਤੇ ਉਹ ਕਹਿੰਦਾ ਕੱਪੜੇ ਦੇ ਦਿਆਂਗਾ ਥੋੜ੍ਹੇ ਬਹੁਤੇ। ਜਿਹੜੀ ਜਿਹੜੀ ਵੀ ਦੁਕਾਨ ਤੇ ਜਾਂਦੇ ਨੇ, ਉਹ ਕਹਿੰਦੇ ਥੋੜ੍ਹਾ ਬਹੁਤਾ ਇਹਦੇ ਬਦਲੇ ਆਪਾਂ ਸੌਦਾ ਰਾਸ਼ਨ ਦੇ ਦਿਆਂਗੇ, ਕਿਉਂਕਿ ਇਹ ਸਾਖੀਆਂ ਆਪਣੇ ਜੀਵਨ ਵਿੱਚ ਇਸ ਲਈ ਸੁਣੀਆਂ ਜਾਂ ਸੁਣਾਈਆਂ ਜਾਂਦੀਆਂ ਨੇ ਕਿ ਕੋਈ ਸੇਧ ਮਿਲ ਸਕੇ ਤੇ ਇਹ ਜੋ ਜੀਵਨ ਆ, ਇਹਦਾ ਜੋ ਮੇਨ ਮਨੋਰਥ ਆ ਕਿਤੇ ਉਧਰ ਨੂੰ ਚੱਲ ਪਏ।
ਉਹ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਣ ਕੇ ਸਾਰੀ ਵਿਆਥਾ ਦੱਸਦੇ ਨੇ ਕਿ ਕੁਝ ਕੁ ਸਬਜ਼ੀ ਮਿਲ ਜਾਂਦੀ ਹੈ ਜਾਂ ਕੁਝ ਕੁ ਕੱਪੜੇ ਮਿਲ ਜਾਂਦੇ ਨੇ ਜਾਂ ਕੁਝ ਰਾਸ਼ਨ, ਜਿੱਥੇ ਜਿੱਥੇ ਗਿਆ ਇੰਨੀ ਕੁ ਕੀਮਤ ਦੱਸੀ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਉਹਨੂੰ ਇੱਕ ਜੌਹਰੀ ਤੋਂ ਭੇਜਦੇ ਨੇ ਵੀ ਉੱਥੇ ਜਾ ਕੇ ਇਹਦੀ ਕੀਮਤ ਪੁੱਛ। ਜਦੋਂ ਉਹ ਲਾਲ ਜੌਹਰੀ ਨੂੰ ਦਿਖਾਉਂਦਾ ਹੈ ਤੇ ਜੌਹਰੀ ਦਰਸ਼ਨ ਕਰਕੇ ਹੀ ਉਹਦੀ ਦਰਸ਼ਨ ਕਰਨ ਦੀ ਭੇਟਾ ਹੀ 100 ਦੇ ਦਿੰਦਾ ਏ, ਦੇਖੋ। ਤੇ ਭਾਈ ਮਰਦਾਨਾ ਜੀ ਪੁੱਛਦੇ ਨੇ ਕਿ ਇਹ ਕੀ? ਕਹਿਣ ਲੱਗੇ, ਇੰਨਾ ਕੀਮਤੀ ਆ ਕਿ ਇਹਦੇ ਦਰਸ਼ਨਾਂ ਦੀ ਕੀਮਤ ਇਹ ਅਮੁੱਲ ਏ, ਇਹਦੀ ਕੀਮਤ ਨਹੀਂ ਦਿੱਤੀ ਜਾ ਸਕਦੀ। ਇਸੇ ਤਰ੍ਹਾਂ ਗੁਰਮੁਖੋ ਪਿਆਰ ਵਾਲਿਓ, ਅਸੀਂ ਇਹ ਮਨੁੱਖਾ ਜਨਮ ਨੂੰ ਪਛਾਣਿਆ ਨਹੀਂ। ਅਸੀਂ ਗੱਲਾਂ ਬਾਤਾਂ ਵਿੱਚ, ਸ਼ੋਹਰਤਾਂ ਵਿੱਚ, ਐਸ਼ਾਂ ਵਿੱਚ, ਕਾਰੋਬਾਰਾਂ ਵਿੱਚ ਇਹ ਹੀਰੇ ਵਰਗਾ ਜਨਮ ਜੋ ਅਮੁੱਲ ਸੀ, ਇਹਨੂੰ ਵਿਅਰਥ ਗਵਾ ਲੈਂਦੇ ਆ ਤੇ ਮੁੜ ਕੇ 84 ਲੱਖ ਦਾ ਗੇੜ ਪੈ ਜਾਣਾ ਏ। ਇੱਕੋ ਇੱਕ ਮਨੁੱਖਾ ਜਨਮ ਏ, ਜੇ ਬਚ ਸਕਦੇ ਆ ਉਸ ਪਰਮਾਤਮਾ ਨੂੰ ਚੇਤੇ ਕਰਕੇ, ਉਹਦਾ ਸਿਮਰਨ ਕਰਕੇ ਜੇ ਬਚ ਸਕਦੇ ਆ ਤੇ ਠੀਕ ਆ, ਨਹੀਂ ਤੇ ਫਿਰ 84 ਦੇ ਗੇੜ ਵਿੱਚ ਆਪਾਂ ਵੇਖਦੇ ਆ ਜੀਵਾਂ ਦਾ ਕੀ ਹਾਲ ਏ। ਫਿਰ ਇਹ ਸਾਰਾ ਜੂਨਾਂ ਦਾ ਚੱਕਰ ਪੈਣਾ ਏ ਤੇ ਪਤਾ ਨਹੀਂ ਕਦੋਂ ਦੁਬਾਰਾ ਮੌਕਾ ਮਿਲਣਾ ਏ। ਇਸ ਲਈ ਗੁਰਮੁਖ ਪਿਆਰ ਵਾਲਿਓ, ਆਪ ਸਿਮਰਨ ਕਰੋ, ਬੱਚਿਆਂ ਨੂੰ ਕਰਾਓ। ਜਦੋਂ ਬੱਚਾ ਛੋਟਾ ਹੁੰਦਾ ਏ, ਰੋਂਦਾ ਏ ਤੇ ਮਾਂ ਦੁੱਧ ਜਾਂ ਪਾਣੀ ਆਪ ਪਿਲਾਉਂਦੀ ਏ ਨਾ, ਉਹਨੂੰ ਆਪੇ ਤੇ ਨਹੀਂ ਕਹਿੰਦੇ ਵੀ ਬੱਚੇ ਪੀ ਲਾ। ਮਾਵਾਂ ਦਾ ਫਰਜ਼ ਬਣਦਾ ਏ ਕਿ ਜਦੋਂ ਬੱਚੇ ਨੂੰ ਆਪਾਂ ਦੁੱਧ ਆਪ ਪਿਲਾਉਂਦੇ ਆ, ਪਾਣੀ ਆਪ ਪਿਲਾਉਂਦੇ ਆ, ਭੋਜਨ ਆਪ ਛਕਾਉਂਦੇ ਆ, ਪਾਣੀ ਆਪ ਪਿਲਾਉਂਦੇ ਆ ਤੇ ਬਾਣੀ ਵੀ ਆਪ ਹੀ ਪਿਲਾਉਣੀ ਏ। ਬਾਣੀ ਉਹਦੇ ਕੰਨ ਵਿੱਚ ਬੋਲਣੀ ਏ। ਵਾਹਿਗੁਰੂ ਵਾਹਿਗੁਰੂ ਉਹਦੇ ਕੰਨ ਵਿੱਚ ਕਰਨਾ ਏ, ਸਿਮਰਨ ਕਰਨਾ ਏ, ਤਾਂ ਜੋ ਉਹਦੇ ਅੰਦਰ ਇਹ ਬੀਜ ਲੱਗ ਜਾਏ ਤੇ ਬੂਟਾ ਪ੍ਰਫੁੱਲਤ ਹੋਏ। ਬਾਣੀ ਉਹਨੂੰ ਅਸੀਂ ਆਪ ਉਹਦੇ ਕੰਨਾਂ ਰਾਹੀਂ ਸਰਵਣ ਕਰਾਉਣੀ ਏ, ਤਾਂ ਜੋ ਬੱਚੇ ਦਾ ਜੋ ਜੀਵਨ ਸੀ, ਜੋ ਮਨੋਰਥ ਸੀ, ਉਹਦਾ ਜੀਵਨ ਉਧਰ ਨੂੰ ਸੇਧ ਨੂੰ ਚੱਲ ਪਏ ਤੇ ਉਹਦਾ ਇਹ ਮਨੁੱਖਾ ਜਨਮ ਸਫਲ ਹੋ ਜਾਏ। ਸਤਿਗੁਰ ਜੀ ਕਿਰਪਾ ਕਰਨ, ਆਪਾਂ ਅਰਦਾਸ ਕਰਿਆ ਕਰੀਏ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ।
ਏ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ। ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਓ। ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਤਹਿ ਨ ਧਾਉ। ਅਸੀਂ ਅਰਦਾਸ ਕਰਿਆ ਕਰੀਏ, ਬੇਨਤੀ ਕਰਿਆ ਕਰੀਏ, ਸਤਿਗੁਰੂ, ਇਹ ਵਿਕਾਰਾਂ ਨੇ ਮੈਨੂੰ ਘੇਰਿਆ ਏ, ਇਹਨਾਂ ਤੋਂ ਮੈਨੂੰ ਆਪ ਮੁਕਤੀ ਦਵਾ, ਮੈਨੂੰ ਬਖਸ਼, ਮੇਰਾ ਜੀਵਨ ਸੇਧ ਬਖਸ਼, ਮੈਂ ਤੇਰਾ ਨਾਮ ਜਪ ਸਕਾਂ ਤੇ ਇਹ ਮਨੁੱਖਾ ਜਨਮ ਸਫਲ ਹੋ ਸਕੇ। ਸਤਿਗੁਰ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ, ਤਾਂ ਜੋ ਇਹ ਜੋ ਜੀਵਨ ਜਿਸ ਕਾਰਜ ਲਈ ਮਿਲਿਆ ਸੀ, ਉਹ ਮਨੋਰਥ ਪੂਰਨ ਹੋ ਸਕੇ। ਸਰਬੱਤ ਦਾ ਭਲਾ ਕਰੇ ਸਤਿਗੁਰ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਮੇਲਿਆਂ ਆਪ ਜੀ ਦਾ ਨਾਮ ਚਿਤ ਆਵੈ। ਸਤਿਗੁਰ ਜੀ ਕਿਰਪਾ ਕਰਨ, ਗੁਰਮੁਖਾਂ ਨਾਲ ਮੇਲ ਕਰਾਉਣ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।